ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਖਾਸ ਪਿੰਡ ਭਦੌੜ ਸ਼ਹਿਰ ਇੱਥੋਂ ਕਵਰ ਕਰਦੇ ਪਏ, ਜ਼ਿਲ੍ਹਾ ਬਰਨਾਲਾ ਦਾ ਪਿੰਡ ਪੈਂਦਾ।
ਕੋਈ ਨਹੀਂ ਤੇਰੇ।
ਭਦੌੜ ਤੋਂ ਜਦੋਂ ਬਾਜਾਖਾਨਾ ਰੋਡ ਨੂੰ ਜਾਂਦੇ ਆ, ਬਾਜਾਖਾਨਾ ਰੋਡ ਜਿਹੜਾ ਪੈਟਰੋਲ ਪੰਪ ਆ ਉਹਦੇ ਨਾਲ ਦੀ ਰਾਹ, ਉੱਥੇ ਬਣ ਜਾਂਦੀ ਹੈਗੀ ਆ ਰਿਹਾਇਸ਼, ਉੱਥੇ ਮੱਝ ਵਿਕਾਊ ਆ।
ਬਸ ਬਸ।
ਤੇ ਬਾਈ ਜੀ ਨੰਬਰ ਬੋਲਿਓ ਆਪਣਾ।
ਹਾਂਜੀ, ਪਚਾਨਵੇਂ ਤਿੰਨ ਸੌ ਛੇ ਜੀ, ਪਚਾਨਵੇਂ ਚਾਰ ਸੌ ਤਿੰਨ।
ਪਚਾਨਵੇਂ ਤਿੰਨ ਸੌ ਛੇ ਪਚਾਨਵੇਂ ਜਿਹੜੇ ਆਪਾਂ ਮੱਝ ਦੇਖੀ ਨਾ, ਸੂਆ ਕਿਹੜਾ ਸੂੰਦੀ ਹੈ ਜੀ ਇਹ?
ਚਾਰ ਸੌ ਤਿੰਨ ਜੀ। ਇਹ ਤੀਜਾ ਸੂਆ ਜੀ, ਤੇਰਾਂ ਲੀਟਰ ਖੁੱਲ੍ਹ ਕੇ ਦੁੱਧ ਦਿੱਤਾ ਜੀ, ਪਰ ਇਹਨੇ ਵਧੀਆ।
ਠੀਕ ਹੈ, ਤੀਜਾ ਸੂਆ ਸੂੰਦੀ ਆ, ਦੂਜੇ ਸੂਏ ਆਪਾਂ ਤੇਰਾਂ ਕਿੱਲੋ ਦੁੱਧ ਇਹਦਾ ਚੋਇਆ ਹੈਗਾ।
ਹਾਂਜੀ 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 ਹਾਂਜੀ।
ਠੀਕ ਹੈ, ਅੱਜ ਦਿਨ ਕਹਿ ਰਹੇ ਕਿ ਸੂਣ ਚ ਇਹਦੇ?
ਅੱਜ ਇਹਦੇ ਦਿਨ ਜੀ ਸੱਤ ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ।
ਠੀਕ ਹੈ, ਅੱਜ ਤਿੰਨ ਦਿਨ ਸੂਣ ਚ ਬਾਕੀ ਆ, ਦੋ ਤਿੰਨ ਦਿਨ ਲਗਭਗ ਉੱਪਰ ਥੱਲੇ ਵੀ ਲਿਆ ਸਕਦੇ ਆ।
ਹਾਂਜੀ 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 ਹਾਂਜੀ।
ਤੇ ਸੀਮਨ ਵਧੀਆ ਲੱਗਿਆ ਵਾ?
ਉਹ ਟੀਕਾ ਬਹੁਤ ਵਧੀਆ ਭਰਾਇਆ, ਪਤਾ ਨਹੀਂ ਗੱਬਰ ਦਾ ਜੀ ਐ ਜੀ।
ਠੀਕ ਹੈ, ਮੰਨ ਲਾ ਵੀ ਚੰਗਾ ਸੀਮਨ ਕਹਿ ਕੇ ਭਰਾਇਆ ਹਨਾ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਚੋਣ ਚਵਾ ਧਾਰਾ ਧੂਰਾ ਦੀ?
ਪੂਰਾ ਵਧੀਆ ਜੀ, ਪੂਰਾ ਵਧੀਆ।
ਠੀਕ ਹੈ, ਵਧੀਆ ਚਵਾਈ ਦੀ ਆ ਤੇ ਵਧੀਆ ਲੰਬਾ ਟਾਈਮ ਦੁੱਧ ਦੇ ਦਿੰਦੀ ਆ।
ਹਾਂਜੀ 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 ਹਾਂਜੀ।
ਤੇ ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਇੱਕ ਲੱਖ ਤੀਹ ਹਜ਼ਾਰ ਜੀ।
ਮਾਨਤਾਨ ਹੋ ਜਾਊਗਾ?
ਹਾਂਜੀ, ਮਾਨ ਤਾਨ ਕਰ ਦਿਆਂਗੇ।
ਖੋਲਿਓ ਇਹਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸਿੰਗ ਮਾੜਾ ਜਿਹਾ ਖੁੱਲ੍ਹਾ ਹੈਗਾ, ਟੋਪੀ ਇੱਕ ਪਾਸੇ ਲਈ ਵੀ ਆ, ਤੇ ਪਰ ਵਜਨ ਮੌਜੂਦ ਮਹਿਜ ਪੂਰਾ ਹੈਗਾ।
ਆ ਜਾਓ, ਆ ਜਾਓ, ਆ ਜਾਓ, ਆ ਜਾ, ਆ ਜਾ, ਆ ਜਾ।
ਰਾਜੀ ਸਮੀ ਭਲੀ ਵੀ ਬਹੁਤ ਆ। ਤੇ ਮੋੜਲੇ ਮੋੜਲੇ ਗਿਰਿਆ ਘਾਲੇ ਉਹਨੂੰ ਤੇ ਫੁੱਲ ਜਿਹਨੂੰ ਕਹਿੰਦੇ ਪੰਜਾਬੀ ਚ ਮੰਜਾ ਰਹਿੰਦਾ ਮਹਿਜ ਉੱਪਰ।
ਓਏ ਪਸ਼ੂ ਜੰਗਲ ਤੇ।
ਤੇਰਾਂ ਕਿੱਲੋ ਦੁੱਧ ਦਿੱਤਾ, ਹਵਾਨਾ ਦੇਖ ਕੇ ਸਤਾਰਾਂ ਅਠਾਰਾਂ ਕਹਿਣ ਦੇ ਕੋਈ ਫਾਇਦਾ ਨਹੀਂ ਸੀ, ਤੇਰਾਂ ਕਿੱਲੋ ਦੁੱਧ ਚੋਇਆ। ਤੇ ਐਤਕੀ ਅੰਦਾਜ਼ਾ ਲਾਈਏ ਆਪਾਂ ਵੀ ਚੌਦਾਂ ਕਿੱਲੋ ਦੁੱਧ ਪਾ ਸਕਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ। ਲੈ ਜਾ ਕਿੱਲੇ ਤੇ ਬੰਨ, ਇੱਧਰ ਹੀ ਬੰਨ ਦੇ।
ਲੈ ਜਾ ਭਾਈ ਕਿੱਲੇ ਤੇ ਲੈ ਚੱਲ। ਸੋ ਵੀਰੋ ਤੀਜਾ ਸੂਆ ਸੂਣ ਵਾਲੀ ਮੱਝ ਵਿਕਾਊ ਆ, ਚੌਦਾਂ ਕਿੱਲੋ ਦੁੱਧ ਮੰਨ ਕੇ ਐਤਕੀ ਪਰਚੇਸ ਕਰ ਸਕਦੇ ਹੋ। ਤੇ ਕੱਦ ਕਾਠ ਬਹੁਤ ਆ ਤੇ ਵਜਨ ਮੌਜੂਦ। ਪਿੱਠ ਪੁੜੇ ਦੀ ਬਣਤਰ ਦੇਖੋ ਇਹਦੀ, ਲੇਵਾ ਆਪਾਂ ਨੇੜ ਤੋਂ ਦਿਖਾ ਦਿੰਦੇ ਹਾਂ, ਸੋਹਣਾ ਸਾਫ ਸੁਥਰਾ ਲੇਵਾ ਗਾ ਤੇ ਬਟਨ ਵਾਲੀ ਝੋਟੀ ਆ ਲਗਭਗ ਹਜੇ ਨੇ ਦੋ ਚਾਰ ਦਿਨ ਉੱਪਰ ਕੱਢੂਗੀ, ਪੰਜ ਦਿਨ ਮੰਨ ਕੇ ਚੱਲੋ ਵੀ ਸੂਣ ਚ ਬਾਕੀ। ਇੱਕ ਲੱਖ ਤੀਹ ਹਜ਼ਾਰ ਰੁਪਇਆ ਕੀਮਤ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੀਜਾ ਸੂਆ ਸੂਣ ਨੂੰ ਰੈਡੀ, ਖਾਸ ਭਦੌੜ ਸ਼ਹਿਰ ਇੱਥੋਂ ਵੀਡੀਓ ਕਵਰ ਕੀਤੀ ਹੈ। ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।